ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ ਨਾ ਜਿਹੜੇ ਨਵੇਂ ਵੀਰ ਕੰਮ ਕਰਨਾ ਚਾਹੁੰਦੇ ਗਾਈਆਂ ਦਾ, ਭਾਵੇਂ ਗਾਈਆਂ ਦਾ ਭਾਵੇਂ ਮੱਝਾਂ ਦਾ, ਤੇ ਉਹ ਮੰਨ ਲਾ ਵੀ ਕੰਮ ਸ਼ੁਰੂ ਕਰਨਾ ਨਾ, ਤੇ ਉਹ ਵੀਡੀਓ ਵੇਖ ਕੇ ਕੰਮ ਸ਼ੁਰੂ ਨਾ ਕਰਿਓ। ਮੇਰੀ ਸਟਾਰਟਿੰਗ ਇਦਾਂ ਹੀ ਹੋਈ ਸੀ। ਮੈਂ ਪਤਾ ਗੱਲ ਕੀ, ਮੈਂ ਜਦੋਂ ਕੋਈ ਗੱਲ ਕਰਦਾ ਨਾ, ਜਦੀ ਬੰਦੇ ਤੇ ਬੀਤਦੀ ਨਾ, ਉਹ ਉਹ ਉਦੋਂ ਹੀ ਬੰਦਾ ਸੱਚਾਈ ਗੱਲ ਦੱਸੇ। ਮੈਂ ਇੱਦਾਂ ਹੀ ਵੀਡੀਓ ਵੇਖ ਕੇ ਗਾਈਆਂ ਦਾ ਕੰਮ ਕਰ ਲਿਆ। ਵੇਖਣਾ ਫਲਾਣੇ ਕੋਈ ਇੰਨੀਆਂ ਗਾਵਾਂ, ਪਤਾ ਨਹੀਂ ਕਿੰਨਾ ਕੁ ਪ੍ਰੋਫਿਟ ਹੋਊਗਾ, ਫਲਾਣੇ ਕੋਈ ਇੰਨਾ ਦਸ ਗਾਈਆਂ ਪਾ ਦਈਏ, ਪੱਚੀ ਕਿਲੋ ਦੁੱਧ ਹੋਊਗੀ, ਆਪਾਂ ਇੰਨੇ ਦੇ ਗੁਣਾ ਕਰਤਾ ਦੁੱਧ, ਹਿਸਾਬ ਕਰਤਾ, ਇੰਨੇ ਪੈਸੇ ਆ ਗਏ। ਨਹੀਂ ਵੀਰੇ, ਵੀਡੀਓ ਵੇਖ ਕੇ ਜੇ ਤੁਸੀਂ ਕੰਮ ਸ਼ੁਰੂ ਕਰਨਾ ਤਾਂ ਬੇਸ਼ੱਕ ਨਾ ਕਰਿਓ। ਜੇ ਤੁਸੀਂ ਕੰਮ ਸ਼ੁਰੂ ਕਰਨਾ ਨਾ, ਤੇ ਤੁਸੀਂ ਸਭ ਤੋਂ ਪਹਿਲਾਂ ਤਾਂ ਜਿਹੜੇ ਤੁਹਾਡੇ ਤੁਹਾਡੇ ਏਰੀਏ ਦੇ ਜਿੰਨੇ ਵੀ ਮੰਨ ਲਾ ਵੀ ਫਾਰਮ ਨੇ, ਭਾਵੇਂ ਛੋਟਾ ਹੈ ਕਿ ਵੱਡਾ, ਕਿਉਂਕਿ ਜ਼ਰੂਰੀ ਨਹੀਂ ਆਪਾਂ ਵੱਡੇ ਫਾਰਮ 'ਤੇ ਜਾਣਾ, ਛੋਟੇ ਫਾਰਮ ਤੋਂ ਵੀ ਆਪਾਂ ਨੂੰ ਜਾਣਕਾਰੀ ਮਿਲ ਜਾਂਦੀ ਹੈ। ਕਿਉਂਕਿ ਜਿੰਨੇ ਪਸ਼ੂ ਰੱਖ ਲਏ ਨਾ, ਉਹ ਉਹਨੂੰ ਦੋ ਚਾਰ ਸਾਲ ਉਹਨੂੰ ਐਕਸਪੀਰੀਅੰਸ ਹੋ ਜਾਂਦਾ ਇਹ ਚੀਜ਼ ਦਾ ਵੀ ਚਲੋ ਵੀ ਕਿਹੜੀ ਫੀਡ ਪਾਉਣੀ, ਕਿਹੜਾ ਦਾਣਾ ਪਾਉਣਾ ਅਤੇ ਕਿੱਦਾਂ ਮੈਨੇਜਮੈਂਟ ਕਰਨੀ ਹੈ। ਮੰਨ ਲਾ ਵੀ ਹਰ ਇੱਕ ਚੀਜ਼ ਦਾ ਭੇਤ ਹੋ ਜਾਂਦਾ ਬੰਦੇ ਨੂੰ। ਅਤੇ ਪਹਿਲਾਂ ਜਦੋਂ ਵੀ ਸ਼ੁਰੂ ਕਰਨਾ ਨਾ, ਵੀਡੀਓ ਵੇਖ ਕੇ ਨਾ ਕਰਿਓ, ਬੇਸ਼ੱਕ ਫਿਰ ਤਾਂ ਨਾ ਹੀ ਕਰਿਓ। ਸ਼ੁਰੂ ਕਰਨਾ ਤਾਂ ਪਹਿਲਾਂ ਤਾਂ ਲਾਗੇ ਜਿੰਨੇ ਵੀ ਆਪਣੇ ਜਾਣਾ ਫਾਰਮਾਂ 'ਤੇ, ਛੋਟੇ ਵੱਡੇ 'ਤੇ, ਉੱਥੇ ਜਾ ਕੇ ਆਪਣੇ ਭਰਾ ਵੀਰ ਜਿੰਨੇ ਵੀ ਕੰਮ ਕਰਦੇ ਨੇ ਗਾਈਆਂ ਮੱਝਾਂ ਦੇ, ਉਹਨਾਂ ਨੂੰ ਪੁੱਛੋ ਵੀ ਉਹਨਾਂ ਨੂੰ ਉਹਨਾਂ ਕੋਲ ਸਲਾਹ ਲਓ ਵੀ ਅਸੀਂ ਕੰਮ ਸ਼ੁਰੂ ਕਰਨਾ ਅਤੇ ਵੀ ਅਸੀਂ ਕਿਹੜੀਆਂ ਗਾਈਆਂ ਅਤੇ ਕਿਹੜੀਆਂ ਮੱਝਾਂ ਲੈਣੀਆਂ। ਫਿਰ ਉਹ ਤੁਹਾਨੂੰ ਦੱਸਣਗੇ ਵੀ ਤੁਸੀਂ ਆਹ ਗਾਂ ਲਓ ਅਤੇ ਆਹ ਗਾਂ 'ਚ ਇੰਨਾ ਪ੍ਰੋਫਿਟ ਆ, ਜੇ ਆਪਾਂ ਇਹਦੀ ਸੰਭਾਲ ਇੱਦਾਂ ਕਰਦੇ ਅਤੇ ਇੱਦਾਂ ਦਾਣਾ ਪਾ ਕੇ, ਤੂੜੀ ਪਾ ਕੇ, ਅਤੇ ਆਪਾਂ ਉਹ ਚੀਜ਼ ਤੋਂ ਆਪਾਂ ਪੈਸੇ ਕਮਾ ਸਕਦੇ ਹਾਂ। ਠੀਕ ਹੈ ਜੀ, ਕਿਉਂਕਿ ਉਹ ਤੁਹਾਨੂੰ ਬਰੀਡ ਦੱਸਣਗੇ ਵੀ ਆਹ ਬਰੀਡ ਲਿਆਓ, ਕਿਉਂਕਿ ਬਰੀਡ 'ਤੇ ਹੀ ਪੈਸਾ ਬਣਦਾ। ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਆ ਜਾਂਦੀ ਗੱਲ, ਫਿਰ ਤੁਹਾਨੂੰ ਦਾਣਾ ਹੀ ਦੱਸਣਗੇ ਵੀ ਦਾਣਾ ਕਿਹੜਾ ਪਾਉਣਾ, ਵੀ ਕਾਰਗਿਲ ਦੀ ਪਾਉਣੀ ਹੈ। ਚਲੋ ਬਥੇਰੀਆਂ ਕੰਪਨੀਆਂ ਨੇ ਵਧੀਆ ਤੋਂ ਵਧੀਆ, ਜਿਹਨੇ ਆਪਣਾ ਆਪਦਾ ਹਰ ਇੱਕ ਜ਼ੋਰ ਲਾਉਂਦਾ ਹੀ ਆ ਫੀਡਾਂ 'ਤੇ। ਅਤੇ ਉਹ ਫਿਰ ਤੁਹਾਨੂੰ ਦੱਸਣਗੇ ਵੀ ਕਿਹੜੀ ਫੀਡ ਪਾਉਂਦੇ ਆ, ਕਿੰਨੀ ਪਾਉਣੀ ਆ, ਅਤੇ ਜੇ ਤੁਹਾਡੇ ਕੋਲ ਚਾਰ ਬਣਦਾ ਜਾਂ ਨਹੀਂ ਬਣਦਾ, ਉਸ ਤੁਹਾਨੂੰ ਸਾਰਾ ਕੁਛ ਡਿਟੇਲ ਦੱਸ ਦੇਣਗੇ। ਫਿਰ ਤੁਸੀਂ ਉੱਥੋਂ ਆਪਦਾ ਪੂਰਾ, ਕਹਿੰਦੇ ਨਾ ਜਦੋਂ ਬੰਦਾ ਪੱਕ ਜਾਂਦਾ, ਪੱਕ ਕੇ ਕੰਮ ਕਰਿਓ। ਇੱਕ ਫਾਰਮ 'ਤੇ ਨਹੀਂ, ਤੁਸੀਂ ਦੋ ਤਿੰਨਾਂ ਫਾਰਮਾਂ 'ਤੇ ਹੋਰ ਵੀ ਜਾਣਾ, ਉਹ ਤੋਂ ਸਲਾਹ ਲੈਣੀ ਆ ਵੀ ਵੀਰੇ ਇਹਦੇ 'ਚ ਬਿਮਾਰੀ ਕਿਹੜੀ ਆਉਂਦੀ ਹੈ, ਕੀ ਨਹੀਂ ਆਉਂਦੀ ਆ।
ਕਿਹੜੇ ਇੰਜੈਕਸ਼ਨ ਲੱਗਦੇ ਨੇ, ਕਿਹੜੀ ਇਹਨਾਂ ਨੂੰ ਵੈਕਸੀਨ ਲੱਗਦੀ ਹੈ, ਉਹ ਤੁਹਾਨੂੰ ਸਾਰੇ ਹੀ ਦੱਸ ਦੇਣਗੇ ਫਾਰਮ ਵਾਲੇ। ਅਤੇ ਫਿਰ ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ, ਫਿਰ ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ। ਠੀਕ ਹੈ ਜੀ। ਮੈਂ ਵੀ ਐਂ ਕੀਤਾ ਸੀ, ਗਾਵਾਂ ਲੈਣ ਦੀਆਂ ਵੀਡੀਓ ਵੇਖੀਆਂ ਅਤੇ ਉਹ ਕਿਹੜਾ ਫਿਰ ਪ੍ਰੋਫਿਟ ਹੋਣੇ ਸੀ, ਪ੍ਰੋਫਿਟ ਤਾਂ ਕਿਹੜੇ ਹੋਣੇ ਸੀ, ਸਗੋਂ ਜਿਹੜਾ ਪੰਜ ਚਾਰ ਲੱਖ ਰੁਪਈਆ ਘਰੋਂ ਲਾਇਆ ਸੀ ਉਹ ਉਹ ਵੀ ਖਰਾਬ ਕਰਤਾ ਸਾਰਾ ਹੀ। ਕਿਉਂਕਿ ਮੈਂ ਗਿਆ ਗਾਈਆਂ ਲੈਣ ਦੀਆਂ ਅਤੇ ਕਿਤੋਂ ਕਿਹੜੀ ਗਾਂ ਚੱਕ ਲਈ, ਕਦੀ ਕਿਤੋਂ ਚੱਕ ਲਈ, ਦੋਨਾਂ ਦੁੱਧ ਉਹਨਾਂ ਥੱਲੇ ਪੰਦਰਾਂ ਕਿੱਲੋ ਸੋਲਾਂ ਕਿੱਲੋ ਗੱਲ ਹੁੰਦੀ। ਮੰਨ ਲਾ ਵੀ ਉਹ ਦੱਸਿਆ ਕਰਨਾ ਵੀ ਇਹ ਬੰਦੇ ਨੇ ਪੱਚੀ ਕਿੱਲੋ ਦੁੱਧ ਦੇ ਜੂਗੀ, ਬਾਈ ਕਿੱਲੋ ਦੁੱਧ ਦੇ ਜੂਗੀ। ਉਹ ਘਰੇ ਜਦੋਂ ਆਣ ਕੇ ਉਹਨੂੰ ਚੋਇਆ ਕਰਨਾ ਵੀ ਆਪਦੇ ਵੱਲ ਜ਼ੋਰ ਲਾਇਆ ਕਰਨਾ, ਤਾਂ ਉਹ ਪੰਦਰਾਂ ਸੋਲਾਂ ਕਿੱਲੋ, ਪੰਦਰਾਂ ਸੋਲਾਂ ਕਿੱਲੋ ਨਹੀਂ, ਲਾ ਲਓ ਵੀ ਅੱਜ ਦੇ ਟਾਈਮ, ਅੱਜ ਤੋਂ ਚੱਲ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਆ, ਚਾਰ ਸਾਲ ਪਹਿਲਾਂ ਦੀ, ਉਦੋਂ ਵੀ ਇਹੀ ਹਾਲਾਤ ਸੀ। ਉਦੋਂ ਕਿਹੜਾ ਦੁੱਧ ਦੇ ਰੇਟ ਪੰਜਾਹ ਰੁਪਈਏ ਸੀ। ਅਤੇ ਮੈਂ ਵੀ ਫਿਰ ਚੱਕ ਤੇ ਚੌਂਟੇ, ਜਿਹੜੇ ਦੁਕਾਨਦਾਰ ਨੇ ਕੋਈ ਫੀਡ ਲੈਣ ਜਾਣੀ, ਉਹਨੇ ਆਖਦਾ ਸੀ ਆਹ ਲੈ ਲਾ, ਆਹ ਵੀ ਲੈ ਜਾ, ਇੰਦਾ ਆਹ ਦੱਸ ਕੇ ਅੱਜ ਕੇ ਹਰ ਇੱਕ ਬੰਦਾ ਦੱਸਦਾ। ਫਿਰ ਜਦੋਂ ਇੱਕ ਮੰਨ ਲਾ ਵੀ ਦਾਣਾ ਜਦੋਂ ਆਪਾਂ ਬਦਲਦੇ ਹਾਂ ਨਾ, ਅੱਜ ਆਹ ਫੀਡ ਪਾਤੀ, ਕੱਲ੍ਹ ਨੂੰ ਹੋਰ ਪਾਤੀ, ਪਰਸੋਂ ਨੂੰ ਹੋਰ ਪਾਤੀ, ਅਤੇ ਉਹ ਪਸ਼ੂ ਖਰਾਬ ਹੋਊਗਾ ਹੀ ਹੋਊਗਾ। ਮੈਂ ਪਹਿਲਾਂ ਸ਼ੁਰੂ 'ਚ ਐਂ ਕੀਤਾ ਸੀ, ਅਣਜਾਣ ਅਣਜਾਣ ਸੀ ਜਦੋਂ ਮੈਂ, ਕਿਉਂਕਿ ਪਸ਼ੂ ਨੂੰ ਇੱਕ ਹੀ ਦਾਣੇ 'ਤੇ ਲਾਓ ਜਿਹੜਾ ਦਾਣਾ ਉਹਦੇ ਮੰਨ ਲਾ ਵੀ ਸਹੀ ਲੱਗਦਾ, ਵੀ ਜਿਵੇਂ ਲਾ ਕਾਰਗਿਲ ਫੀਡ 'ਤੇ ਲਾ ਲਓ, ਕਾਰਗਿਲ ਫੀਡ 'ਤੇ ਆਪਾਂ ਲਾ ਤੀ ਗਾਂ, ਚੰਗਾ ਦੁੱਧ 'ਤੇ ਦੁੱਧ ਦੇ ਰਹੀ ਹੈ ਆਪਾਂ ਨੂੰ ਟਾਈਮ ਤੋਂ ਟਾਈਮ, ਹਰ ਸਾਲ ਇੱਕ ਬੱਚਾ ਦੇ ਰਹੀ ਹੈ। ਚਾਹੇ ਹੋਰ ਫੀਡ ਆ, ਕਾਰਗਿਲ ਨਹੀਂ ਜਿੱਦੇ ਹੋਰ ਫੀਡ, ਉਹ ਫੀਡ 'ਤੇ ਵੀ ਲਾਓ, ਪਰ ਲਾਓ ਇੱਕ ਇੱਕ ਦਾਣੇ 'ਤੇ। ਠੀਕ ਹੈ ਜੀ। ਅਤੇ ਐ ਨਹੀਂ ਹੈਗਾ ਵੀ ਆਪਾਂ ਦੁਕਾਨਦਾਰ ਕੋਲ ਗਏ, ਉਹਨੇ ਫਿਰ ਦੱਸਣਾ, ਕਿਉਂਕਿ ਉਹਨੂੰ ਐ ਲਾਲਚ ਹੁੰਦਾ ਵੀ ਆ ਮੇਰੀ ਆਹ ਵੀ ਫੀਡ ਲੱਗ ਜੇ, ਆਹ ਵੀ ਫੀਡ ਲੱਗ ਜੇ, ਆਹ ਮੇਰਾ ਦਾਣਾ ਲੱਗਦੇ, ਆਹ ਮੇਰਾ ਆਹ ਲੱਗਦੇ। ਉਹ ਫਿਰ ਅਣਜਾਣ ਬੰਦਾ ਫਿਰ ਚੱਲ ਦੇ ਦੇ ਯਾਰ ਦੇ ਦੇ, ਉਹ ਸਾਰਾ ਕੁਛ ਚੱਕੀ ਜਾਂਦਾ। ਉਹ ਫਿਰ ਪਸ਼ੂ ਨੂੰ ਵਿਚਾਰੇ ਨੂੰ ਸਮਝ ਨਹੀਂ ਆਉਂਦਾ ਵੀ ਮੈਂ ਕਰਾਂ ਤਾਂ ਕਰਾਂ ਕੀ, ਸੰਤੁਲਨ ਵਿਗੜ ਜਾਂਦਾ ਪਸ਼ੂ ਦਾ। ਵਿਗੜਿਆ ਬਈ, ਘਾਟਾ ਖਾਧਾ ਸਟਾਰਟਿੰਗ 'ਚ। ਫਿਰ ਉਸ ਤੋਂ ਬਾਅਦ ਮੈਂ ਪਤਾ ਕੀ ਕੀਤਾ, ਫਿਰ ਮੈਂ ਗਿਆ ਫਾਰਮਾਂ 'ਤੇ, ਪੰਜਾਬ 'ਚ ਵਧੀਆ ਵਧੀਆ ਬੰਦੇ ਆਪਣੇ ਯਾਰ ਦੋਸਤਾਂ ਨਾਲ ਦਾ ਫਾਰਮਾਂ 'ਤੇ ਗਿਆ, ਉਹਨਾਂ ਨੂੰ ਪੁੱਛਿਆ ਮੈਂ, ਯਾਰ ਮੇਰੇ ਨਾਲ ਆਹ ਹੋਈ ਆ, ਮੇਰੇ ਸਾਰੇ ਪਸ਼ੂ ਖਰਾਬ ਹੋ ਗਏ। ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ। ਅਤੇ ਉਸ ਤੋਂ ਬਾਅਦ ਆ ਤੁਹਾਡੇ ਸਾਹਮਣੇ ਹੀ ਆ, ਜਿੰਨੇ ਪਸ਼ੂ ਅੱਜ ਪਰਮਾਤਮਾ ਦੀ ਦਇਆ ਨਾਲ ਸਭ ਆਪਾਂ ਨੂੰ ਬੱਚੇ ਦੇ ਦੇਣਗੇ ਇਸ ਸਾਲ 'ਚ, ਆਹ ਦੋ ਤਿੰਨ ਮਹੀਨਿਆਂ 'ਚ। ਵਧੀਆ ਦਾਣਾ ਪਾਇਆ। ਮੰਨ ਲਾ ਵੀ ਆਹ ਸਾਲ ਦੀ ਗੱਲ ਨਹੀਂ ਹੈ, ਦੋ ਤਿੰਨ ਸਾਲ ਹੋ ਗਏ ਆਪਾਂ ਸੈੱਟ ਆ ਵੀ ਆਪਾਂ ਹੁਣ ਵਿੱਚੋਂ ਪਸ਼ੂ ਵੇਚੇ ਵੀ ਹੈ, ਪਤਾ ਇਹ ਤਾਂ ਹੈ ਨਹੀਂ ਆਪਣੇ ਕੋਲ ਆਹ ਹੀ ਆ, ਜਿਹੜੀ ਸਰਦੀ ਸਟਾਰਟ ਹੋਈ ਸੀ ਇਹਦੇ 'ਚ ਤਿੰਨ ਚਾਰ ਪਸ਼ੂ ਵੇਚੇ ਸੀ ਆਪਾਂ। ਉਸ ਤੋਂ ਪਹਿਲਾਂ ਵੀ ਪਿਛਲੇ ਵੀ ਜਿਵੇਂ ਫਰਵਰੀ ਮਾਰਚ ਉਦੋਂ ਵੀ ਆਪਾਂ ਦੋ ਤਿੰਨ ਗਾਵਾਂ, ਦੋ ਕੁ ਗਾਵਾਂ ਉਹ ਵੇਚੀਆਂ ਸੀ। ਅਤੇ ਹੁਣ ਤਾਂ ਦੋ ਤਿੰਨ ਸਾਲ ਹੋ ਗਏ, ਪਰਮਾਤਮਾ ਸਹੀ ਹੈ, ਚਲੋ ਜਿੱਦਾਂ ਵੀ ਹੋ ਰਿਹਾ ਅਤੇ ਇਸੇ ਕਰਕੇ ਜਿਹੜੇ ਵੀ ਭਰਾ ਨੇ ਸਟਾਰਟ ਕਰਨਾ ਨਾ ਨਵਾਂ, ਨਵੇਂ ਨੇ, ਉਹ ਉਹ ਪਹਿਲਾਂ ਨਾ ਮਤਲਬ ਫੀਲਡ 'ਚ ਜਾਓ, ਫਾਰਮਾਂ ਦੇ ਕੋਲ ਜਾਓ, ਉਹਨੂੰ ਪੁੱਛੋ ਅਤੇ ਉਹ ਚੰਗੇ ਸਲਾਹ ਲਓ ਅਤੇ ਮੰਨ ਲਓ ਵੀ ਤੁਹਾਡੀ ਸਮਝ ਆਵੇ, ਫਿਰ ਤੁਸੀਂ ਕੰਮ ਸ਼ੁਰੂ ਕਰਿਓ, ਠੀਕ ਹੈ। ਵੀਡੀਓ ਵੇਖ ਕੇ ਨਾ ਕਰਿਓ ਮੇਰੇ ਵਾਂਗੂ, ਫਿਰ ਐਵੇਂ ਫਿਰ ਪਤਾ ਗੱਲ ਕੀ, ਅੱਜ ਦੀ ਮਾਈ ਦੇ ਉੱਤੇ ਪੈਸਾ ਬਹੁਤ ਔਖਾ ਬਣਦਾ ਅਤੇ ਪੈਸਾ ਬਣਾਉਣ ਵਾਸਤੇ ਬਈ ਬਹੁਤ ਮਿਹਨਤ ਲੱਗਦੀ ਹੈ, ਠੀਕ ਹੈ ਜੀ। ਗਾਵਾਂ ਨੂੰ ਫਿਰ ਆਪਣਾ ਬਰੀਡ ਦਾ ਹੀ ਨਹੀਂ ਪਤਾ ਹੋਊਗਾ ਨਵੇਂ ਬੰਦੇ ਨੂੰ, ਠੀਕ ਹੈ, ਉਹ ਫਿਰ ਠੱਗ ਲੈਂਦੇ ਨੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੜਾ ਓਹਲਾ ਇਸ ਕੰਮ 'ਚ, ਕਿਉਂਕਿ ਇੰਨਾ ਤਾਂ ਭੇਦ ਨਹੀਂ ਹੈਗਾ ਵੀਰੇ ਗਾਈਆਂ ਦਾ। ਪੰਦਰਾਂ ਵਾਲੀ ਦੁੱਧ ਪੰਦਰਾਂ ਕਿਲੋ ਵਾਲੀ ਹੁੰਦੀ ਆ, ਉਹਨੂੰ ਪੱਚੀ ਕਿਲੋ ਵਾਲੀ ਵੀ ਕਰਕੇ ਭਰਾ ਦੇ ਦਿੰਦੇ, ਚਵਾ ਕੇ ਵੀ ਦੇ ਦਿੰਦੇ, ਜ਼ਰੂਰੀ ਨਹੀਂ ਗਾ, ਚਵਾ ਕੇ ਵੀ ਦੇ ਦਿੰਦੇ। ਪਤਾ ਨਹੀਂ ਕਿੱਦਾਂ ਕਿੱਦਾਂ ਨਹੀਂ ਹੋਈਆਂ, ਬਹੁਤ ਕੁਛ ਹੋਇਆ ਕਰਦੇ ਨੇ ਅੱਜ ਕੱਲ੍ਹ ਹੁੰਦਾ। ਅਤੇ ਇਸੇ ਕਰਕੇ ਵੀਰੇ ਪਹਿਲਾਂ ਚੰਗੇ ਬੰਦੇ ਕੋਲ ਸਲਾਹ ਲਓ, ਦੋ ਤਿੰਨ ਫਾਰਮਾਂ ਫੀਲਡ 'ਚ ਆ ਕੇ ਚੰਗੇ ਫਾਰਮ 'ਤੇ ਜਾਓ, ਫਿਰ ਉੱਥੇ ਬਰੀਡ ਦਾ ਪਤਾ ਲੱਗੂਗਾ ਤੁਹਾਨੂੰ, ਤੁਹਾਨੂੰ ਗਾਈ ਦਾ ਪਤਾ ਲੱਗੂਗਾ ਵੀ ਆਹ ਲੇਵਾ, ਆਹ ਅੰਡਰ ਇਹਦਾ, ਆਹ ਬੋਡੀ ਸਟਰਕਚਰ ਆ, ਆਹ ਗਾਂ ਹੈ, ਫਿਰ ਉਹ ਸਾਰਾ ਹੀ ਕੁਛ ਉੱਥੇ ਭੇਤ ਆ ਜੂ। ਅਤੇ ਇਸੇ ਕਰਕੇ ਆਪਾਂ ਭਾਈ ਧੱਕੇ ਖਾ ਖਾ ਕੇ ਅਕਲ ਆਉਂਦੀ ਹੈ, ਠੀਕ ਹੈ ਨਾ। ਆ ਗਈ ਥੋੜ੍ਹੀ ਥੋੜ੍ਹੀ ਅਤੇ ਹੋਰ ਵੀ ਆ ਜੂਗੀ, ਕੋਈ ਗੱਲ ਨਹੀਂ। ਅਤੇ ਚਲੋ, ਆਹ ਸੀ ਆਪਣੀ ਅੱਜ ਦੀ ਵੀਡੀਓ, ਅਤੇ ਜਿਉਂਦੇ ਵੱਸਦੇ ਰਹੋ ਭਰਾਵੋ। ਅਤੇ ਕੋਈ ਨਵੇਂ ਨਵੇਂ ਆਪਾਂ ਇੱਕ ਕਹਿੰਦੇ ਹੁੰਦੇ ਆ, ਇੱਕ ਆਪਣਾ ਚੈਨਲ ਵੀ ਇੱਕ ਨਵਾਂ ਨਵਾਂ, ਅਤੇ ਥੋੜ੍ਹਾ ਜਿਹਾ ਆਪਾਂ ਨੂੰ ਚਲੋ ਬੋਲਣ 'ਚ ਕਿਸੇ ਕਰਨ 'ਚ ਵੀ ਆਪਣੇ ਕੋਲ ਥੋੜ੍ਹਾ ਜਿਹਾ ਉੱਚ ਨੀਚ ਹੋ ਜਾਂਦਾ, ਅਤੇ ਉਸ ਚੀਜ਼ ਦਾ ਆਪਾਂ ਸਮਾਂ ਜੱਜ ਕੇ ਜੇ ਕੋਈ ਆਪਣੇ ਕੋਲ ਗਲਤ ਬੋਲਿਆ ਵੀ ਜਾਂਦਾ ਜਾਂ ਆਪਾਂ ਨੂੰ ਕੋਈ ਨਹੀਂ ਸਮਝ ਆਉਂਦੀ ਤਾਂ ਉਹ ਵੀਰ ਆਪਣੇ ਕਮੈਂਟ 'ਚ ਦੱਸ ਦਿਆ ਕਰੋ ਵੀ ਤੂੰ ਇੱਥੇ ਗਲਤ ਬੋਲ ਗਿਆ ਜਾਂ ਕੁਛ ਹੋ ਗਿਆ, ਠੀਕ ਹੈ ਜੀ। ਅਤੇ ਇਹ ਚੀਜ਼ 'ਚ ਆਪਾਂ ਨਵੇਂ ਹੁਣ ਗਾਈਆਂ ਗਾਈਆਂ 'ਚ ਨਹੀਂ, ਗਾਈਆਂ 'ਤੇ ਕੋਈ ਚੱਕਰ ਨਹੀਂ, ਗਾਈਆਂ 'ਤੇ ਕੱਢ ਦਾਂਗੇ ਆਪਾਂ ਕਟਾ ਕੇ, ਜੋ ਡਾਕਟਰੀ ਡੁਕਟਰੀ ਲੈਣ ਦਾ ਕੋਈ ਚੱਕਰ ਹੀ ਨਹੀਂ, ਬਸ ਆਹ ਕੰਮ 'ਚ ਨਵੇਂ ਆ। ਅਤੇ ਠੀਕ ਹੈ, ਅਤੇ ਚਲੋ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ, ਅਤੇ ਜੇ ਕੋਈ ਗਲਤ ਸਲਾਹ ਦਿੱਤੀ ਗਈ ਹੈ ਤਾਂ ਉਹ ਵੀ ਭਰਾ ਦੱਸ ਦਿਆ ਕਰੋ, ਕੋਈ ਚੱਕਰ ਨਹੀਂ, ਅਤੇ ਆਪਾਂ ਅੱਗੇ ਤੋਂ ਸੁਧਾਰ ਕਰਾਂਗੇ ਉਸ ਚੀਜ਼ ਦਾ। ਅਤੇ ਜਦੋਂ ਤੱਕ ਹੈਗਾ ਕੰਮ ਕਰੋ ਸਾਰੇ ਵੀਰ ਜਿਹੜੇ ਕਰਨਾ ਚਾਹੁੰਦੇ, ਕੋਈ ਚੱਕਰ ਨਹੀਂ, ਪੈਸਾ ਬਣਦਾ ਵਧੀਆ, ਆਪਦੇ ਘਰੇ ਰੋਟੀ ਖਾਂਦੇ ਇਸ ਇਹਨਾਂ ਦੇ ਸਿਰ 'ਤੇ, ਅਤੇ ਅਗਾਂਹ ਜਿਹੜੇ ਇਹਨਾਂ ਦੇ ਬੱਚੇ ਆਉਂਦੇ ਆ ਉਹ ਆਪਣਾ ਭਵਿੱਖ ਨੇ। ਭਵਿੱਖ ਜਦੋਂ ਮਿਹਨਤ ਕਰਾਂਗੇ ਤਾਂ ਚੰਗਾ ਹੀ ਹੋਊਗਾ, ਮਾੜਾ ਨਹੀਂ ਹੁੰਦਾ, ਠੀਕ ਹੈ। ਬਾਕੀ ਭ- ਭਵਿੱਖ ਕਹਿੰਦੇ ਹੁੰਦੇ ਆ ਵੀ ਮਿਹਨਤ ਮੰਗਦਾ, ਠੀਕ ਹੈ ਵੀਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।